ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਜੀ ਆਪਾਂ ਬਾਸਮਤੀ ਦਾ ਰੇਟ। ਤਰੀਕ ਅੱਜ ਹੋ ਗਈ ਜੀ 20 ਦਸੰਬਰ ਤੇ 2024। ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਪੰਜਾਬ ਦੀ ਕਿਹੜੀ ਮੰਡੀ ਵਿੱਚ ਰੇਟ ਸਭ ਤੋਂ ਤੇਜ਼ ਤੇ ਕਿਹੜੀ ਵਿੱਚ ਹੈ ਘੱਟ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਕੋਟਕਪੂਰਾ ਮੰਡੀ ਤੋਂ। ਕੋਟਕਪੂਰਾ ਮੰਡੀ ਵਿੱਚ ਜਿਹੜੀ 11-21 ਦੀ ਬੋਲੀ ਹੋਈ ਹੈ, 11-21 3200 ਰੁਪਏ ਤੋਂ ਸ਼ੁਰੂ ਹੋ ਕੇ 3800 ਤੇ 50 ਰੁਪਏ ਤੱਕ ਲੱਗੀ ਹੈ। 1885 ਦੀ ਜਿਹੜੀ ਬੋਲੀ ਹੋਈ ਹੈ, 3200 ਰੁਪਏ ਤੋਂ ਸ਼ੁਰੂ ਹੋ ਕੇ 3600 ਰੁਪਏ ਤੱਕ ਲੱਗੀ ਹੈ। ਤੇ 17-18 ਜਿਹੜੀ ਬੋਲੀ ਹੋਈ ਹੈ, 3000 ਰੁਪਏ ਤੋਂ ਲੈ ਕੇ 3300 ਤੇ 50 ਰੁਪਏ ਤੱਕ ਲੱਗੀ ਹੈ। 1401 ਦੀ ਜਿਹੜੀ ਬੋਲੀ ਹੋਈ ਹੈ, 2800 ਰੁਪਏ ਤੋਂ ਲੈ ਕੇ 3200 ਰੁਪਏ ਤੱਕ ਲੱਗੀ ਹੈ। ਤੇ 1886 ਜਿਹੜੀ ਬੋਲੀ ਹੋਈ ਹੈ, 2500 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਲੱਗੀ ਹੈ। 1509 ਹੈ ਜਿਹੜੀ 2800 ਰੁਪਏ ਤੋਂ ਲੈ ਕੇ 2900 ਤੇ 10 ਰੁਪਏ ਤੱਕ ਲੱਗੀ ਹੈ। ਜੇ ਗੱਲ ਕਰੀਏ 1847 ਦੀ, 1847 ਜਿਹੜੀ 2500 ਰੁਪਏ ਤੋਂ ਲੈ ਕੇ 2700 ਤੇ 25 ਰੁਪਏ ਤੱਕ ਲੱਗੀ ਆ। PB1 ਜਿਹੜੀ 2700 ਤੇ 50 ਰੁਪਏ ਤੇ ਸੁਪਰ 52 ਜਿਹੜਾ ਮੰਡੀ ਦੇ ਵਿੱਚ ਕੱਲ੍ਹ ਨਹੀਂ ਆਇਆ। ਇਹ ਜਿਹੜੇ ਆਪਾਂ ਰੇਟ ਦੱਸਿਆ 19 ਤਰੀਕ ਦੇ ਜਿਹੜੇ ਆਪਾਂ ਰੇਟ ਦੱਸ ਰਹੇ ਹਾਂ ਬੋਲੀ ਦੇ। ਜੇ ਗੱਲ ਕਰੀਏ ਆਪਾਂ ਫਾਜ਼ਿਲਕਾ ਮੰਡੀ ਦੀ 11-21 ਦੀ, 11-21 ਜਿਹੜੀ 3900 ਤੇ 98 ਰੁਪਏ ਲੱਗੀ ਹੈ। ਤੇ ਬਰੇਵਾਲਾ ਮੰਡੀ ਜਿਹੜੀ ਆ 11-21 ਹੱਥ ਨਾਲ ਝਾੜੀ ਹੋਈ 4100 ਤੇ 21 ਰੁਪਏ ਲੱਗੀ ਆ। ਤੇ ਜਿਹੜੀ ਕੰਬਾਈਨ ਨਾਲ ਵੱਢੀ 11-21 3400 ਰੁਪਏ ਲੱਗੀ ਹੈ ਤੇ ਰੇਟ ਜਿਹੜਾ ਡਾਊਨ ਹੀ ਰਿਹਾ 11-21 ਦਾ। ਤੇ 17-18 ਜਿਹੜੀ ਹੱਥ ਨਾਲ ਝਾੜੀ ਹੋਈ 3400 ਤੇ 17-18 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3100 ਤੇ 1509 ਜਿਹੜੀ ਹੱਥ ਨਾਲ ਝਾੜੀ ਹੋਈ 3000, 1509 ਜਿਹੜੀ ਕੰਬਾਈਨ ਨਾਲ ਵੱਢੀ ਹੋਈ 2651 ਰੁਪਏ ਬਰਵਾਲਾ ਮੰਡੀ 'ਚ ਦੇ ਵਿੱਚ। ਤੇ 1885 ਜਿਹੜੀ ਹੱਥ ਨਾਲ ਝਾੜੀ ਹੋਈ 3700 ਤੇ 50 ਰੁਪਏ ਲੱਗੀ ਹੈ ਤੇ 1885 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3100 ਰੁਪਏ ਲੱਗੀ ਹੈ। 1401 ਦੀ ਜੇ ਗੱਲ ਕਰੀਏ 3150 ਰੁਪਏ ਤੇ 1847 ਹੈ ਜਿਹੜੀ 2600 ਰੁਪਏ ਤੱਕ ਲੱਗੀ ਆ। ਤੇ ਜੇ ਗੱਲ ਕਰੀਏ ਹੁਣ ਆਪਾਂ ਮਾਨਸਾ ਮੰਡੀ ਦੀ, ਮਾਨਸਾ ਮੰਡੀ ਵਿੱਚ ਜਿਹੜੀ 1509 ਆ 3000 ਰੁਪਏ ਤੱਕ ਲੱਗੀ ਆ ਤੇ 1847 ਹੈ ਜਿਹੜੀ 2600 ਤੇ 70 ਰੁਪਏ ਤੱਕ ਲੱਗੀ ਹੈ। 1401 ਹੈ ਜਿਹੜੀ 3100 ਤੇ 50 ਰੁਪਏ ਤੱਕ ਲੱਗੀ ਹੈ। ਹੁਣ ਜੇ ਗੱਲ ਕਰੀਏ ਆਪਾਂ ਤਰਨ ਤਾਰਨ ਮੰਡੀ, ਤਰਨ ਤਾਰਨ ਮੰਡੀ ਵਿੱਚ ਜਿਹੜੀ 17 18 ਹੱਥ ਨਾਲ ਕੰਬਾਈਨ ਨਾਲ ਵੱਢੀ ਹੋਈ 3500 ਰੁਪਏ ਤੇ ਜਿਹੜੀ ਹੱਥ ਨਾਲ ਝਾੜੀ ਹੋਈ ਹੈ 17 18 3700 ਤੇ 13 ਰੁਪਏ ਲੱਗੀ ਆ। ਤੇ 11 21 ਜਿਹੜੀ ਕੰਬਾਈਨ ਨਾਲ ਵੱਢੀ ਹੋਈ 4000 ਰੁਪਏ ਤੇ ਜਿਹੜੀ ਹੱਥ ਨਾਲ ਝਾੜੀ ਹੋਈ 11 21 4200 ਤੇ 60 ਰੁਪਏ ਲੱਗੀ ਆ। 1401 ਦੀ ਜੇ ਗੱਲ ਕਰੀਏ ਤਾਂ 3200 ਤੇ 55 ਰੁਪਏ ਲੱਗੀ ਹੈ, 4 ਰੁਪਏ ਦੀ ਤੇਜ਼ੀ ਆਈ। ਤੇ 1509 ਆ ਜਿਹੜੀ 3001 ਰੁਪਏ ਲੱਗੀ ਹੈ, 49 ਰੁਪਏ ਜਿਹੜੀ ਮੰਦੀ ਹੋਈ ਆ ਪਰਸੋਂ ਨਾਲੋਂ। ਇਹ ਜਿਹੜੇ ਆਪਾਂ ਰੇਟ ਦੱਸਿਆ ਕੱਲ੍ਹ ਦੇ ਦੱਸ ਰਹੇ ਹਾਂ 19 ਤਰੀਕ ਦੇ। ਤੇ 1847 ਹੈ ਜਿਹੜੀ 2800 ਤੇ 75 ਰੁਪਏ ਲੱਗੀ ਹੈ। ਤੇ ਗੱਲ ਕਰਦੇ ਹੁਣ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੀ। ਝੋਨਾ ਜਿਹੜਾ 11 21 ਹੈ ਜਿਹੜੀ ਹੱਥ ਨਾਲ ਝਾੜੀ ਹੋਈ 4300 ਤੇ 90 ਰੁਪਏ ਲੱਗੀ ਆ ਤੇ 17 18 ਜਿਹੜੀ ਹੱਥ ਨਾਲ ਝਾੜੀ ਹੋਈ 3600 ਤੇ 10 ਰੁਪਏ ਲੱਗੀ ਆ।
ਜੇ ਗੱਲ ਕਰੀਏ ਆਪਾਂ ਪਾਤੜਾਂ ਮੰਡੀ ਦੀ, ਪਾਤੜਾਂ ਮੰਡੀ ਵਿੱਚ ਜਿਹੜੀ 1121 ਹੈ 3200 ਤੋਂ ਲੈ ਕੇ 3500 ਤੇ 80 ਰੁਪਈਆਂ ਤੱਕ ਲੱਗੀ ਹੈ ਤੇ 1885 ਹੈ ਜਿਹੜੀ 3050 ਤੋਂ ਸ਼ੁਰੂ ਹੋ ਕੇ 3500 ਰੁਪਏ ਤੱਕ ਲੱਗੀ ਹੈ ਤੇ 1718 ਜਿਹੜੀ ਹੈ 3160 ਤੋਂ ਲੈ ਕੇ 3430 ਰੁਪਏ ਤੱਕ ਲੱਗੀ ਆ। 1509 ਆ ਜਿਹੜੀ 2700 ਤੋਂ 3000 ਰੁਪਏ ਤੱਕ ਲੱਗੀ। 1847 ਹੈ ਜਿਹੜੀ 2600 ਤੋਂ ਲੈ ਕੇ 2800 ਤੇ 40 ਰੁਪਏ ਤੱਕ ਲੱਗੀ ਆ। 1401 ਹੈ ਜਿਹੜੀ 3100 ਰੁਪਏ ਤੋਂ ਲੈ ਕੇ 3300 ਤੇ 20 ਰੁਪਏ ਤੱਕ ਲੱਗੀ ਆ। P7 ਜਿਹੜੀ 3100 ਤੋਂ ਲੈ ਕੇ 3300 ਤੇ 30 ਰੁਪਏ ਤੱਕ। ਜਿਹੜੇ ਆਪਾਂ ਰੇਟ ਦੱਸਿਆ ਪਾਤੜਾਂ ਮੰਡੀ ਦੇ ਦੱਸਿਆ। ਹੁਣ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ ਵੀ ਸਭ ਤੋਂ ਚੋਟੀ ਦੀ ਸਭ ਤੋਂ ਵੱਧ ਜਿਹੜਾ ਰੇਟ ਕਿਹੜੀ ਮੰਡੀ ਦੇ ਵਿੱਚ ਲੱਗਿਆ ਤੇ ਕਿਹੜੀ ਦੇ ਵਿੱਚ ਸਭ ਤੋਂ ਘੱਟ ਲੱਗਿਆ। ਸ਼ੁਰੂ ਕਰਦੇ ਪਹਿਲਾਂ ਆਪਾਂ 1121 ਤੋਂ। 1121 ਜਿਹੜੀ ਲੱਗੀ ਹੈ, ਚੋਟੀ ਦੀ ਜਿਹੜੀ ਕੀਮਤ ਰਹੀ ਹੈ ਬਾਜ਼ਾਰ ਅੰਮ੍ਰਿਤਸਰ ਮੰਡੀ ਦੇ ਵਿੱਚ 4400 ਤੇ 33 ਰੁਪਏ ਤੇ ਦੁੱਗ ਨੰਬਰ ਤੇ ਜਿਹੜੀ ਆਈ ਹੈ ਗੋਹਾਨਾ ਮੰਡੀ 4200 ਤੇ 20 ਰੁਪਏ ਤੇ ਪੱਲੂ ਖੇੜਾ ਮੰਡੀ ਜਿਹੜੀ 4200 ਰੁਪਏ ਤੇ ਬੇਰੀ ਮੰਡੀ ਜਿਹੜੀ 4100 ਤੇ 51 ਰੁਪਏ। ਜੇ ਆਪਾਂ ਜਿਹੜੇ ਦੱਸ ਰਹੇ 1121 ਦਾ ਰੇਟ, ਟੌਪ ਦੇ ਰੇਟ ਆ ਜਿਹੜੇ ਮੰਡੀਆਂ 'ਚ ਰਹੇ। ਤੇ ਜੀਤ ਮੰਡੀ ਦੇ ਵਿੱਚ 4125 ਤੇ ਮੱਤ ਲੋਹੜਾ ਮੰਡੀ ਦੇ ਵਿੱਚ 4300 ਰੁਪਈਆ। ਜੇ ਗੱਲ ਕਰੀਏ ਆਪਾਂ 17 18 ਦੀ, 17 18 ਜਿਹੜੀ ਗਨੌਰ ਮੰਡੀ ਦੇ ਵਿੱਚ ਲੱਗੀ ਆ 3700 ਤੇ 1 ਰੁਪਈਆ ਤੇ ਅੰਮ੍ਰਿਤਸਰ ਮੰਡੀ ਦੇ ਵਿੱਚ 3700 ਲੱਗੀ ਆ ਤੇ ਮੱਤ ਲੋਹੜਾ ਮੰਡੀ ਦੇ ਵਿੱਚ 3681 ਰੁਪਈਏ, ਟੋਹਾਣਾ ਮੰਡੀ ਦੇ ਵਿੱਚ 3625 ਰੁਪਈਏ ਤੇ ਗੋਹਾਨਾ ਮੰਡੀ ਦੇ ਵਿੱਚ 3615 ਰੁਪਈਏ, ਕੈਥਲ ਮੰਡੀ ਦੇ ਵਿੱਚ 3550 ਰੁਪਈਏ, ਬੇਰੀ ਮੰਡੀ ਦੇ ਵਿੱਚ 3551 ਰੁਪਈਏ। ਜੇ ਗੱਲ ਕਰੀਏ ਆਪਾਂ 1401 ਦੀ, ਇਹ ਜਿਹੜੇ ਆਪਾਂ ਰੇਟ ਦੱਸ ਰਹੇ ਹਾਂ ਪਰਸੋਂ ਦੇ ਰੇਟ ਆ ਜਿਹੜੇ ਟੌਪ ਦੇ ਰੇਟ, ਉਹ ਦੱਸਾਂਗੇ ਵੀ ਕਿਹੜੀ ਮੰਡੀ ਦੇ ਵਿੱਚ ਸਭ ਤੋਂ ਤੇਜ਼ ਰੇਟ ਰਹੇ। 1401 ਜਿਹੜਾ ਰਿਹਾ ਫਤਿਹਾਬਾਦ ਮੰਡੀ ਦੇ ਵਿੱਚ 3400 ਰੁਪਈਆ ਰਿਹਾ, ਟੋਹਾਣਾ ਮੰਡੀ ਦੇ ਵਿੱਚ 3380 ਰੁਪਈਏ ਰਿਹਾ 1401 ਦਾ ਜਿਹੜਾ। ਰਤੀਆ ਮੰਡੀ ਦੇ ਵਿੱਚ 3385 ਰੁਪਈਏ, ਸਿਰਸਾ ਮੰਡੀ ਦੇ ਵਿੱਚ 3370 ਰੁਪਈਏ ਤੇ ਕੈਥਲ ਮੰਡੀ ਦੇ ਵਿੱਚ 3380 ਰੁਪਈਏ 1401 ਜਿਹੜਾ ਰਿਹਾ। ਤੇ ਰਾਣੀਆਂ ਮੰਡੀ ਦੇ ਵਿੱਚ 3377 ਰੁਪਈਏ ਤੇ ਉਚਾਣਾ ਮੰਡੀ ਦੇ ਵਿੱਚ 3310 ਰੁਪਈਏ। ਤੇ ਜੇ ਗੱਲ ਕਰੀਏ ਆਪਾਂ 1885 ਦੀ, 1885 ਦੇ ਵਿੱਚ ਜਿਹੜੇ ਮੱਤ ਲੋਹੜਾ ਮੰਡੀ ਦੇ ਵਿੱਚ 4000 ਰੁਪਈਏ ਤੇ ਗੋਹਾਨਾ ਮੰਡੀ ਦੇ ਵਿੱਚ 3850 ਰੁਪਈਏ, ਪੱਲੂ ਖੇੜਾ ਮੰਡੀ ਦੇ ਵਿੱਚ 3751 ਰੁਪਈਏ, ਹਾਂਸੀ ਮੰਡੀ ਦੇ ਵਿੱਚ 3800 ਰੁਪਈਏ ਤੇ ਕੈਥਲ ਮੰਡੀ ਦੇ ਵਿੱਚ 3825 ਰੁਪਈਏ, ਉਚਾਣਾ ਮੰਡੀ ਦੇ ਵਿੱਚ 3751 ਰੁਪਈਏ ਜਿਹੜਾ ਰੇਟ ਲੱਗਿਆ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਇਹ ਵੀ ਦੱਸ ਦਿਆ ਕਰੋ ਵੀ ਕਿਹੜੀ ਮੰਡੀ ਦਾ ਤੁਹਾਨੂੰ ਰੇਟ ਚਾਹੀਦਾ।